ਪਾਤੜਾਂ ਦੇ ਵਾਰਡ ਨੰਬਰ 7 ਵਿੱਚ ਮਹੇਸ਼ ਨਗਰ ਵਿਖੇ ਜੱਗਾ ਸਿੰਘ ਦੇ ਘਰ 'ਚ ਲੱਗੀ ਅੱਗ ਨੇ ਸਾਰਾ ਸਮਾਨ ਤਹਿਸ ਨਹਿਸ ਕਰਕੇ ਰੱਖ ਦਿੱਤਾ ਹੈ। ਇਸ ਵਕਤ ਅਸੀਂ ਗੱਲ ਕਰਦੇ ਹਾਂ ਘਰ ਪਰਿਵਾਰ ਦੇ ਜਿਹੜੇ ਹੋਰ ਵੀ ਇਹਨਾਂ ਦੇ ਆਂਢੀ ਗੁਆਂਢੀ ਵੀ ਆ, ਉਹ ਕੀ ਕਹਿੰਦੇ ਨੇ, ਕਿਸ ਤਰ੍ਹਾਂ ਅੱਗ ਲੱਗੀ ਔਰ ਜਿਹੜੇ ਇੱਥੇ ਘਰ ਦੇ ਵਿੱਚ ਜਿੰਨਾ ਵੀ ਸਮਾਨ ਸੀਗਾ ਉਹ ਸੜ ਕੇ ਸਾਰਾ ਤਹਿਸ ਨਹਿਸ ਹੋ ਗਿਆ। ਉਹਨਾਂ ਦੇ ਖੁਦ ਮੰਡੀ ਦੇ ਵਿੱਚ ਕੰਮ ਕਰ ਰਹੇ ਸਨ, ਕਿਉਂਕਿ ਮਿਹਨਤ ਮਜ਼ਦੂਰੀ ਕਰਨ ਵਾਲਾ ਇਹ ਪਰਿਵਾਰ ਹੈ। ਹੁਣ ਦੇਖਣਾ ਹੋਵੇਗਾ ਕਿ ਇਹ ਜਿਹੜਾ ਘਰ ਦਾ ਸਮਾਨ ਕਿੰਨਾ ਸੜਿਆ ਔਰ ਕਿਸ ਕਿਸ ਤਰ੍ਹਾਂ ਕਿ ਘਰ ਦੇ ਵਿੱਚ ਜਿਹੜਾ ਰੱਖਿਆ ਹੋਇਆ ਸਮਾਨ ਨੂੰ ਅੱਗ ਲੱਗੀ ਔਰ ਸੜ ਕੇ ਸੁਆਹ।
ਨਹੀਂ, ਪੰਜਾਬ ਸਰਕਾਰ ਨੂੰ ਇਸ ਗਰੀਬ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਮਦਦ ਕਰੇ। ਤੁਸੀਂ ਆਪ ਦੇਖ ਲਓ ਸਰ ਵੀ ਇਹ ਸਾਰਾ ਹੀ ਸੜ ਕੇ ਸਵਾਹ ਹੋ ਗਿਆ। ਜੋ ਵੀ ਭਾਂਡਾ ਢਿੰਡਾ, ਕੁਰਸੀ, ਮੇਜ਼, ਮਤਲਬ ਕੁਛ ਨਹੀਂ ਬਚਿਆ। ਕਣਕ ਵੀ ਸੀ, ਆਟਾ ਵੀ ਸੀ, ਸਭ ਮੱਚ ਚੁੱਕਿਆ ਇਹਨਾਂ ਬੱਚਿਆਂ ਦਾ। ਅਸੀਂ ਤਾਂ ਬਸ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ, ਜਿੰਨੇ ਵੀ ਸੰਸਥਾ ਨੇ, ਵੀ ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਸਹਾਇਤਾ ਕਰੇ।
ਦੇ ਸਾਰੇ ਨਾਲ ਇਹ ਥੋੜੀ ਬੇਨਤੀ ਆ ਹੱਥ ਬੰਨ੍ਹ ਕੇ ਵੀ ਅਸੀਂ ਹੱਥ ਬੰਨ੍ਹਦੇ ਆ ਵੀ ਸਰਕਾਰ ਮੂਹਰੇ ਵੀ ਸਾਡੇ ਬੱਚਿਆਂ ਦੀ ਪੁਕਾਰ ਸੁਣੀ ਜਾਵੇ। ਤੁਹਾਨੂੰ ਨੁਕਸਾਨ ਹੋ ਗਿਆ ਜੀ, ਸਾਰਾ ਤਬਾਹ ਹੋ ਗਿਆ ਜੀ, ਕੁਛ ਨਹੀਂ ਬਚਿਆ ਜੀ। ਆਟੇ ਤੋਂ ਲਾ ਕੇ ਢੋਲੀਆਂ ਸਭ ਮੱਚ ਗਈਆਂ ਜੀ, ਕੁਛ ਨਹੀਂ ਹੈਗਾ ਪੱਲੇ। ਬੱਚਿਆਂ ਨੇ ਗਲੀ 'ਚ ਬਹਿ ਕੇ ਰਾਤ ਕੱਟੀ ਹੈ ਜੀ, ਆਂਢੀ ਗੁਆਂਢੀਆਂ ਨੇ ਇਹਨਾਂ ਨੂੰ ਰੋਟੀ ਖਵਾਈ ਹੈ ਜੀ। ਆਹੀ ਬੇਨਤੀ ਹੈ ਵੀ ਇਹ ਬੱਚਿਆਂ ਦਾ ਪਰਿਵਾਰ ਬਚ ਗਿਆ, ਬੱਚਿਆਂ ਦੇ ਬਚਣ ਕਰਕੇ ਚਲੋ ਜੀ ਅਸੀਂ ਧੰਨਵਾਦ ਕਰਦੇ ਹਾਂ ਵੀ ਚਲੋ ਇਹ ਬੱਚੇ ਜਿਹੜੇ ਉੱਜੜ ਗਏ ਇਹਨਾਂ ਦੀ ਦੁਬਾਰੇ ਵਾਸੀ ਹੋ ਜਾਏ। ਧੰਨਵਾਦ।
ਕਿੰਨਾ ਕੁ ਸਮਾਨ ਜਿਹੜਾ ਸੜ ਕੇ?
ਸਮਾਨ ਜੀ ਬਹੁਤ ਕੁਝ ਜੋੜਾ ਹੋਇਆ ਸੀ ਜੀ, ਗਰੀਬ ਬੰਦਿਆਂ ਨੇ ਦਿਹਾੜੀਆਂ ਮਜ਼ਦੂਰੀਆਂ ਕਰ ਕਰਕੇ ਲੋਕਾਂ ਦੇ ਪੋਚੇ ਲਾ ਕੇ ਜੀ ਸਭ ਕੁਝ ਸੜ ਗਿਆ ਜੀ, ਸਭ ਮੱਚ ਗਿਆ, ਕੁਝ ਨਹੀਂ ਬਚਿਆ ਜੀ।
ਕੂਲਰ, ਫਰਿੱਜ,
ਗਵਾਂਢੀਆਂ ਨੇ ਮੰਜੇ ਦਿੱਤੇ ਨੇ ਤਾਂ ਰਾਤ ਕਟਾਈ ਹੈ ਜੀ ਇਹਨਾਂ ਦੀ।
ਵਕਤ ਪਾਤੜਾਂ ਦੇ 7 ਨੰਬਰ ਵਾਰਡ ਦੇ ਵਿੱਚ ਮਹੇਸ਼ ਨਗਰ ਦੇ ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਘਰ ਨੂੰ ਅੱਗ ਲੱਗੀ ਹੈ। ਅੱਗ ਨਾਲ ਸਾਰਾ ਘਰ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਇੱਕ ਗਰੀਬ ਵਿਅਕਤੀ ਜਿਹੜਾ ਕਿ ਅਨਾਜ ਮੰਡੀ ਦੇ ਵਿੱਚ ਕੰਮ ਕਰਦਾ ਸੀਗਾ, ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ ਸੀਗਾ ਔਰ ਉਹਨਾਂ ਦੇ ਘਰ ਦੇ ਵਿੱਚ ਜਿਹੜੇ ਕਿ ਸਮਾਨ ਨੂੰ ਸਾਰੇ ਨੂੰ ਅੱਗ ਲੱਗ ਕੇ ਸੁਆਹ ਹੋ ਗਿਆ ਹੈ। ਅਸੀਂ ਗੱਲ ਕਰਦੇ ਹਾਂ, ਕੀ ਗੱਲਬਾਤ ਹੋਈ ਸੀਗੀ? ਤੁਹਾਡਾ ਮਕਾਨ ਸੀ, ਕੀ ਗੱਲਬਾਤ ਹੋਈ ਸੀ?
ਹਾਂ ਜੀ, ਮਕਾਨ ਜੀ ਅੱਗ ਲੱਗੀ ਜੀ, ਪਤਾ ਨਹੀਂ ਕਿਵੇਂ ਲੱਗੀ।
ਤੁਸੀਂ ਕਿੱਥੇ ਗਏ ਸੀ?
ਅਸੀਂ ਮੰਡੀ ਦੇ ਜੀ ਕੰਮ ਕਰਦਾ ਜੀ।
ਘਰ 'ਚ ਕੌਣ ਕੌਣ ਰਹਿੰਦਾ ਹੋਰ ਤੁਹਾਡੇ?
ਘਰ ਦੋ ਹੀ ਮੁੰਡੇ ਨੇ ਜੀ, ਦੋ ਜੀ ਅਸੀਂ।
ਉਹ ਦੋ ਬੱਚੇ ਨੇ ਜੀ, ਉਹ ਖੜੇ ਨੇ ਸਾਹਮਣੇ, ਉਹ ਬਸ ਤੀਜਾ ਹੈ, ਇਹ ਤੇ ਘਰ ਵਾਲੀ ਹੈ ਜੀ। ਮੈਂ ਇਹਨਾਂ ਦਾ ਦਾਦਾ ਜੀ, ਬੱਚਿਆਂ ਦਾ ਉਹਨਾਂ ਦਾ।
ਛੋਟੇ ਛੋਟੇ ਬੱਚੇ ਆ, ਪਰ ਦੇਖਣ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਇਹ ਮਿਹਨਤ ਮਜ਼ਦੂਰੀ ਕਰਕੇ ਕੰਮ ਕਰਦੇ ਸੀਗੇ ਔਰ ਇਹਨਾਂ ਦੇ ਘਰ ਦਾ ਜਿਹੜਾ ਸਮਾਨ ਸਾਰਾ ਸੜ ਕੇ ਸੁਆਹ ਹੋ ਗਿਆ ਹੈ। ਕੀ ਗੱਲਬਾਤ ਹੋ ਗਈ ਖਟਕੜ ਸਾਹਿਬ?
ਗੱਲਬਾਤ ਤਾਂ ਕੀ ਹੋ ਗਈ ਜੀ, ਮਜ਼ਦੂਰ ਆਦਮੀ ਮੰਡੀ 'ਚ ਲੇਬਰ ਕਰਦੇ ਨੇ, ਇਹ ਮੰਡੀ 'ਚ ਕੰਮ ਕਰਨ ਵਾਲੇ ਬੰਦੇ, ਇਹਨਾਂ ਦਾ ਇਹ ਨਹੀਂ ਪਤਾ ਵੀ ਰਾਤ ਨੂੰ ਕੈ ਵਜੇ ਆਉਣ, ਕੈ ਵਜੇ ਨਾ ਆਉਣ, ਕਿਉਂਕਿ ਦਿਨ ਰਾਤ ਦਾ ਕੰਮ ਹੋ ਗਿਆ। 5-7 ਦਿਨ 'ਚ ਇਹ ਕੰਮ ਜਿਹੜਾ ਹੈ ਲੇਬਰ ਦਾ ਇਸ ਤਰ੍ਹਾਂ ਹੀ ਹੁੰਦਾ ਮੰਡੀ 'ਚ। ਇਹ ਮੰਡੀ 'ਚ ਸੀਗੇ, ਬਾਅਦ 'ਚ ਕਿਤੇ ਤਾਰ ਸਪਾਰਕ ਹੋ ਗਈ, ਸਾਰਾ ਘਰ ਸੜ ਕੇ ਸੁਆਹ ਹੋ ਗਿਆ। ਕੋਈ ਵੀ ਚੀਜ਼ ਇਹਨਾਂ ਦੀ ਨਹੀਂ ਕੋਈ ਬੱਚਾ ਕੋਈ ਵੀ ਬਚਾ ਜਿਹੜਾ ਹੈਗਾ, ਕੱਪੜਾ ਲੀੜਾ, ਬੈੱਡ, ਕੁਰਸੀ, ਮੇਜ਼, ਆ ਜਿਹੜੇ ਹੈਗੇ ਮੰਜੇ, ਬਿਸਤਰੇ, ਕੂਲਰ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਯਾਨੀ ਕਿ ਇੱਕ ਕਿਸਮ ਦਾ ਇੱਕ ਵਾਰੀ ਇਹ ਘਰ ਉਜੜ ਗਿਆ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਜਾਂ ਸਮਾਜ ਸੇਵਕ ਸੰਸਥਾਵਾਂ ਵੀ ਇਸ ਗਰੀਬ ਆਦਮੀ ਨੂੰ ਦੁਬਾਰਾ ਵਸਾਇਆ। ਇੱਕ ਵਾਰ ਤਾਂ ਉਜੜ ਗਿਆ ਇਹ, ਸਿਰਫ ਇਹ ਹੈ ਵੀ ਕਿ ਬੱਚੇ ਬਚ ਗਏ ਇਹਦੇ, ਬਾਕੀ ਹੋਰ ਕੁਝ ਨਹੀਂ ਬਚਿਆ ਇਹਦਾ। ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਔਰ ਸਮਾਜ ਸੇਵਾ ਸੰਸਥਾਵਾਂ ਨੂੰ ਵੀ ਕਿਰਪਾ ਕਰਕੇ ਇਸ ਗਰੀਬ ਤੇ ਦਇਆ ਕਰਕੇ ਇਸ ਦਾ ਘਰ ਦੁਬਾਰਾ ਵਸਾਇਆ ਜਾਵੇ, ਇਸ ਤਰ੍ਹਾਂ ਹੀ ਸਾਰੇ ਸਮਾਨ ਦੀ ਭਰਪਾਈ ਕੀਤੀ ਜਾਵੇ। ਇਹੀ ਬੇਨਤੀ ਹੈ ਸਾਰਿਆਂ ਨੂੰ।
ਕਿਉਂਕਿ ਇੱਕ ਗਰੀਬ ਪਰਿਵਾਰ ਹੈ, ਜਿੱਦਾਂ ਕਿ ਦਿਹਾੜੀ ਮਿਹਨਤ ਮਜ਼ਦੂਰੀ ਕਰਕੇ ਇਹ ਕੰਮ ਕਰਦੇ ਸੀਗੇ ਔਰ ਆਪਣੇ ਘਰ ਦੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਸੀਗੇ। ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਬੱਚੇ ਛੋਟੇ ਨੇ ਔਰ ਇਹਨਾਂ ਵੱਲੋਂ ਜਿਹੜੀ ਕਿ ਮਿਹਨਤ ਮਜ਼ਦੂਰੀ ਮੰਡੀ ਦੇ ਵਿੱਚ ਕੰਮ ਕਰਕੇ ਜਿਹੜਾ ਘਰ ਦਾ ਪਾਲਣ ਪੋਸ਼ਣ ਕੀਤਾ ਜਾ ਰਿਹਾ ਸੀ। ਘਰ ਦੇ ਵਿੱਚ ਜਿਹੜਾ ਸਮਾਨ ਸੀ ਸਾਰਾ ਸੜ ਕੇ ਸੁਆਹ ਹੋ ਗਿਆ ਔਰ ਜਿੱਥੇ ਇਹ ਪਰਿਵਾਰ ਹੁਣ ਲਾਚਾਰ ਦਿਖਾਈ ਦੇ ਰਿਹਾ ਹੈ, ਉੱਥੇ ਇਹਨਾਂ ਨੇ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਘਰ ਦੇ ਵਿੱਚ ਜਿਹੜਾ ਸੜਿਆ ਹੋਇਆ ਸਮਾਨ ਜਿਹੜਾ ਤਹਿਸ ਨਹਿਸ ਹੋ ਗਿਆ ਹੈ, ਉਹਦੇ ਵਾਸਤੇ ਭਰਪਾਈ ਵਾਸਤੇ ਕੁਛ ਨਾ ਕੁਛ ਮੁਆਵਜ਼ਾ ਮਿਲੇ ਸਰਕਾਰ ਵੱਲੋਂ, ਤਾਂ ਜਿਹੜਾ ਕਿ ਦੁਬਾਰੇ ਇਹ ਘਰ ਜਿਹੜਾ ਕਿ ਆਪਣੇ ਪੈਰਾਂ 'ਤੇ ਖੜ੍ਹ ਕੇ ਔਰ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੇ। ਹੁਣ ਦੇਖਣਾ ਹੋਵੇਗਾ ਕਿ ਸਰਕਾਰ, ਸੂਬਾ ਸਰਕਾਰ ਵੱਲੋਂ ਵੀ ਕਿਸ ਤਰ੍ਹਾਂ ਦੇ ਜਿਹੜੇ ਕਿ ਗਰੀਬ ਲੋਕ ਹੈ ਉਹਨਾਂ ਦੇ ਸਹਾਰੇ ਵਾਸਤੇ ਉੱਠ ਕੇ ਸਾਹਮਣੇ ਆਉਂਦੇ ਆ ਜਾਂ ਇਹ ਇਸੇ ਤਰ੍ਹਾਂ ਹੀ।